ਲੈਕ ਤੁਹਾਨੂੰ ਅੱਜ ਨਵੀਂ ਚੀਜ਼ ਸੁਣਾਉਣਾ ਅੱਜ ਜੀ ਸਵੇਰੇ ਲਿਖੀ ਐ ਅੱਜ ਪਹਿਲੀ ਵਾਰ ਸੁਣਾ ਰਿਹਾ ਕਿੱਕਲੀ 2 ਸੁਣਾਦਾ ਇਹਨਾਂ ਦੇ ਸਾਰੇ ਟੱਬਰ ਦੀ ਤੇ ਕਾਲੀ ਦਲ ਦੀ ਸਾਰੀ ਵਿਆਖਿਆ ਕੀਤੀ ਹੋਈ ਉਹ ਚ ਵੀ ਕਿਵੇਂ ਕੀ ਹੋਇਆ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਚਾਵੇ ਨਾ ਵੋਟ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਪ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਲ ਸਭ ਜਿਉਂਦੇ ਸੀ ਉਹ ਜਿਉਂਦੇ ਸੀ ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ ਕਾਲੀਦਾਲ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੁੱਛੀ ਐ ਮੇਰੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਹੋਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਬੜੀ ਮਾਜ ਲੁੱਟੀ ਐ ਇਹ ਵੀ ਕਹਿੰਦੀ ਐ ਵਿੱਚ ਅਸੀਂ ਬੜੀ ਮਾਜ ਲੁੱਟੀ ਐ ਘੁੱਗੀ ਛੱਤਰ ਨਾਲ ਕੁੱਟੀ ਐ ਹੁਣ ਜਦ ਸਾਡੀ ਮਾਂ ਲੈ ਰਾਜਨੀਤੀ ਵਿੱਚ ਵੈਤ ਕੀ ਬਾਦਲ ਪਰਿਵਾਰ ਦੀ ਛੁੱਟੀ ਐ ਬੋਲੇ ਸੋਨਿਆਲ ਠੀਕ ਲੱਗਿਆ ਹਾਂਜੀ ਹਾਂਜੀ ਕਿ ਆਖੇ ਦੁਬਾਰਾ ਸੁਣਾਵ ਦੁਬਾਰਾ ਸੁਣਾਵ ਅਜਾੜ ਦੁਬਾਰੇ ਪਟਣੀ ਹੈ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉ ਜੋ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਲੁੱਟੀ ਹੈ ਘੁੱਗੀ ਛੱਤਰ ਨਾਲ ਕੁੱਟੀ ਹੈ ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਹੈ ਲਾ ਰਾਜਨੀਤੀ ਵਿੱਚੋਂ ਬਾਦਲ ਪਰਿਵਾਰ ਦੀ ਪੱਕੀ ਹੋਈ ਛੁੱਟੀ ਹੈ ਬੋਲੇ ਸੋਨਿਆਲ ਇਹ ਮੁਕਾਬਲਾ ਕਰਨ ਦਾ ਆਪਣਾ ਸੋ ਵੀਰੋ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਮੇਂ 'ਚ ਦਲਤ ਪਰਿਵਾਰਾਂ ਵਾਸਤੇ ਗਰੀਬਾਂ ਵਾਸਤੇ ਜਿਹੜੇ ਆਪਾਂ ਸਕੂਲ ਬਣਾ ਰਹੇ ਹਾਂ ਉੱਥੇ ਕੌਣ ਪੜਦਾ ਹੈ ਗਰੀਬ ਪੜਦੇ ਮੇਰੀ ਇੱਕ ਸੋਚ ਹੈ ਮੇਰੇ ਇੱਕ ਵਿਜ਼ਨ ਹੈ ਮੈਂ ਬਹੁਤ ਸੋਚਦਾ ਰਹਿਣਾ ਤੁਗਮੇ ਇਸੇ ਕੰਮ ਮਤੀਆਂ ਹੁਣ ਕਿ ਭਗਵਾਨ ਤਮਾਨਾ ਪੰਜਾਬ ਵਾਸਤੇ ਹੋਰ ਸੋਚ ਯਾਰ ਪਰਮਾਤਮਾ ਤੋਂ ਬਲ ਲੈ ਕੇ ਸਮੱਤ ਲੈ ਕੇ ਕੋਈ ਸੋਚ ਕੀ ਕਰੀਏ ਨਮਾ ਕੀ ਕਰੀਏ ਹੋਰ